ਫਤਿਹਗੜ ਚੂੜੀਆਂ ਨਗਰ ਕਾਉਂਸਲ ਹਾਊਸ ਦੀ ਹੋਈ ਮੀਟਿੰਗ ਨਗਰ ਕਾਉਂਸਲ ਹਾਊਸ ਤੋਂ ਸ਼ਹਿਰ ਚ ਫਾਇਰ ਬ੍ਰਿਗੇਡ ਨੂੰ ਸਬੰਧੀ ਮਤਾ ਸ਼ਮਸ਼ਾਨ ਘਾਟ ਚ ਡੈੱਡ ਬਡੀ ਲਿਜਾਣ ਵਾਲੀ ਕਟੀਤਾ ਵੀ ਕੀਤਾ ਗਿਆ ਮਤਾ ਪਾਸ ਆਪ ਸਰਕਾਰ ਵੱਲੋਂ ਸ਼ਹਿਰ ਦੇ ਵਿਕਾਸ ਲਈ ਨਹੀਂ ਮਿਲ ਰਿਹਾ ਕੋਈ ਸਹਿਯੋਗ ਕਿਹਾ ਕਾਂਗਰਸੀ ਕਾਉਂਸਲਰਾਂ ਨੇ ਨਗਰ ਕਾਉਂਸਲ ਫਤਿਹਗੜ ਚੂੜੀਆਂ ਹਾਊਸ ਦੀ ਮੀਟਿੰਗ ਨਗਰ ਕਾਉਂਸਲ ਦੀ ਪ੍ਰਧਾਨ ਸ਼੍ਰੀਮਤੀ ਰਜਵੰਤ ਕੌਰ ਦਾ ਅਧਿਪਤਾਨ ਕੀ ਹੋਈ ਚੀ ਵਿੱਚ ਕਾਉਂਸਲਰ ਰਜੀਵ ਸੋਨੀ ਨੂੰ ਛੱਡ ਕੇ ਕਾਉਂਸਲਰ ਸ਼ਾਮ ਹੋਏ ਮੀਟਿੰਗ ਵਿੱਚ ਸ਼ਹਿਰ ਚ ਫਾਇਰ ਬ੍ਰਿਗੇਡ ਚਿਸਤੀ ਕੀ ਸ਼ਹਿਰ ਵਾਸੀਆਂ ਦੀ ਮੰਗ ਹੈ ਨੂੰ ਧਿਆਨ ਵਿੱਚ ਰੱਖਦਿਆਂ ਮਤਾ ਪਾਇਆ ਗਿਆ ਕਿ ਸ਼ਹਿਰ ਵਿੱਚ ਫਾਇਰ ਬ੍ਰਿਗੇਡ ਹੋਣਾ ਜ਼ਰੂਰੀ ਹੈ ਇਸ ਤੋਂ ਇਲਾਵਾ ਸ਼ਮਸ਼ਾਨ ਘਾਟ ਜੈਡ ਬੋਡੀ ਲਜਾਨ ਵਾਸਤੇ ਇੱਕ ਗੱਡੀ ਦਾ ਵੀ ਮਤਾ ਪਾਇਆ ਗਿਆ ਕਿ ਇਹ ਮਹਾਨ ਹੁਣ ਜ਼ਰੂਰੀ ਹੈ ਜਿਸ ਵਿੱਚ ਕਿ ਡੈੱਡ ਬਾਡੀ ਜਾਂ ਸ਼ਮਸ਼ਾਨ ਘਾਟ ਵਿੱਚ ਲਜਾਈਆਂ ਜਾ ਸਕਣ ਇਸ ਤੋਂ ਇਲਾਵਾ ਮੀਟਿੰਗ ਵਿੱਚ ਸ਼ਾਮਲ ਹੋਏ ਵਕਫਾ ਕਾਂਗਰਸੀ ਕੌਂਸਲਰਾਂ ਨੇ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹਿਰ ਦੇ ਵਿਕਾਸ ਲਈ ਉਹਨਾਂ ਨੂੰ ਸਹਿਯੋਗ ਨਹੀਂ ਕਰੀ ਉਹਨਾਂ ਨੇ ਕਿਹਾ ਕਿ ਬਈ ਵਾਰ ਸ਼ਹਿਰ ਦੇ ਵਿਕਾਸ ਲਈ ਵੱਖ-ਵੱਖ ਮਤੇ ਪਾ ਚੁੱਕੇ ਹਨ ਪਰ ਅਜੇ ਤੱਕ ਸ਼ਹਿਰ ਦੇ ਵਿਕਾਸ ਲਈ ਇੱਕ ਵੀ ਪੈਸਾ ਨਗਰ ਕੌਂਸਲ ਲਈ ਨਹੀਂ ਆਇਆ ਉਹਨਾਂ ਨੇ ਮੰਗ ਕੀਤੀ ਕਿ ਸ਼ਹਿਰ ਦੇ ਵਿਕਾਸ ਲਈ ਫੰਡ ਜਾਰੀ ਕੀਤੇ ਜਾਣ ਇੱਕ ਅਹਿਮ ਮਤਾ ਪਾਸ ਕਰਦੇ ਹਾਂ ਜੋ ਕਿ ਬਾਟ ਮਾਰਕੀਟ ਸੈਂਟਰ ਗੁਰਦੁਆਰਾ ਵਾਲੀ ਗਲੀ ਹੈ ਉਸ ਵਿੱਤੇ ਵਿਕਾਸ ਜੋ ਕਿ ਪਾਣੀ ਦਾ ਨਿਕਾਸ ਨਹੀਂ ਪਾਣੀ ਦੇ ਨਿਕਾਸ ਸੰਬੰਧੀ ਦਪਾਰਾ ਸੀਵਰੇਜ ਪੌਂਡ ਲਈ ਵੀ ਮਤਾ ਪਾਇਆ ਗਿਆ ਅੱਜ ਦੀ ਮੀਟਿੰਗ ਵਿੱਚ ਚੰਨਈ ਕੌਰ ਕਾਉਂਸਲ ਦੀ ਕਾਰਜ ਸਦਕ ਅਫਸਰ ਸ਼੍ਰੀਮਤੀ ਕਿਰਨ ਮਹਾਜਨ ਵੀ ਮੌਜੂਦ ਰਹੇ ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ ਅੱਜ ਫਤੇਗੜ ਚੂੜੀਆਂ ਨਗਰ ਕਾਉਂਸਲ ਵਿਖੇ ਹੌਸਤੀ ਮੀਟਿੰਗ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਰਜ਼ਵੰਤ ਕੌਰ ਦੀ ਪ੍ਰਧਾਨਗੀ ਹੇਠ ਹੋਈ ਜਿਸ ਵਿੱਚ ਵੱਖ-ਵੱਖ ਮਤੇ ਪਾਇਏ ਗਏ ਜਿਸ ਵਿੱਚ ਇੱਕ ਮਤਾ ਫਾਇਰ ਬ੍ਰਿਗੇਡ ਦਾ ਪਾਇਆ ਗਿਆ ਜੋ ਕਿ ਫਤਿਹਗੜ ਚੂੜੀਆਂ ਚ ਕਾਫੀ ਡਿਮਾਂਡ ਚੱਲ ਰਹੀ ਹੈ ਕਿ ਫਤਿਹਗੜ ਚੂੜੀਆਂ ਚ ਇੱਕ ਫਾਇਰ ਬ੍ਰਿਗੇਡ ਹੋਣਾ ਚਾਹੀਦਾ ਉਸ ਤੋਂ ਇਲਾਵਾ ਜੋ ਕਿ ਡੈੱਡ ਬਾਡੀਜ਼ ਹੁੰਦੀਆਂ ਨੇ ਚਮਚਾਰ ਘਟ ਤੱਕ ਲਿਜ਼ਾਨ ਦੇ ਲਈ ਵਾਹਨ ਦੀ ਇੱਕ ਜ਼ਰੂਰਤ ਹੈ ਸ਼ਹਿਰ ਵਿੱਚ ਉਸ ਦਾ ਵੀ ਇੱਕ ਮਤਾ ਪਾਇਆ ਗਿਆ ਇਸ ਤੋਂ ਇਲਾਵਾ ਹੋਰ ਵੀ ਸੈਂਟਰ ਗੁਰਦੁਆਰੇ ਤੋਂ ਬਾਟ ਮਾਰਕੀਟ ਤੱਕ ਜੋ ਗਲੀ ਹੈ ਉਸ ਤੇ ਪਾਣੀ ਦੇ ਨਿਕਾਸ ਲਈ ਕਾਫੀ ਮੁਸ਼ਕਲ ਹੁੰਦੀ ਹੈ ਜੋ ਕਿ ਉੱਥੇ ਪਾਣੀ ਦਾ ਨਿਕਾਸ ਹੋਵੇ ਉਸ ਦੇ ਲਈ ਇੱਕ ਰੀਅਰਲੀ ਮਤਾ ਪਾਇਆ ਗਿਆ ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਮਤੇ ਪਾਏ ਗਏ ਤੇ ਸਭ ਤੋਂ ਵੱਡੀ ਜਿਹੜੀ ਜਿਹੜੀ ਸ਼ਹਿਰ ਦੀ ਡਿਮਾਂਡ ਸੀਗੀ ਫਾਇਰ ਬ੍ਰਿਗੇਡ ਦੀ ਉਹ ਹਾਊਸ ਤੇ ਵਿੱਚ ਮਤਾ ਪਾ ਕੇ ਭੇਜਿਆ ਗਿਆ ਅਤੇ ਵੱਖ-ਵੱਖ ਕਾਉਂਸਲਰਾਂ ਮੈਡਮ ਰਜਵੰਤ ਕੌਰ ਪ੍ਰਧਾਨ ਅਤੇ ਕਾਉਂਸਲਰਾਂ ਤੋਂ ਇਲਾਵਾ ਹੋਰ ਜਿਹੜੇ ਇੱਥੇ ਕਾਂਗਸ ਆਗੂ ਮੌਜੂਦ ਨੇ ਗੱਲਬਾਤ ਕਰਦੇ। ਕਾਉਂਸਲਰਾਂ ਹਰ ਉਸ ਦੀ ਮੀਟਿੰਗ ਸੀ ਕਿਹੜੇ ਕਿਹੜੇ ਮਤੇ ਪਾਸ ਹੋਏ। ਇੱਕ ਜਿਹੜਾ ਮੇਨ ਆ ਮਤਾ ਸੀ ਫਾਇਰ ਬ੍ਰਿਗੇਡ ਦੀ ਮੰਗ ਦਾ ਉਹ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਤੇ ਸਰਕਾਰ ਕੋ ਮੰਗ ਕੀਤੀ ਜਾਂਦੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਫਟੇ ਘਟ ਚੋੜੀਆਂ ਵਿੱਚ ਜਲਦੀ ਤੋਂ ਜਲਦੀ ਮਾਇਆ ਕੀਤੀ ਜਾਏ। ਤਾਂ ਕਿ ਨੇਰੇ ਸਰੇ ਅੱਗ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ ਹੋਰ ਵੀ ਗਲੀਆਂ ਦੇ ਰਿਪੇਅਰ ਦੇ ਮਤੇ ਪਾਸ ਕੀਤੇ ਗਏ ਸਰਪੰਚੀ ਨਾਲ ਸਰ ਸਾਬ ਅੱਜ ਨਗਰ ਕੌਂਸਲ ਫਤਿਹਗੜ ਚੂੜੀਆਂ ਹਾਊਸ ਦੀ ਮੀਟਿੰਗ ਸੀ ਮੇਨ ਕਿਹੜੇ ਕਿਹੜੇ ਮਤੇ ਪਾਸ ਹੋਏ ਮਤੇ ਜੀ ਮੇਨ ਮਤਾ ਸਾਡਾ ਫਾਇਰ ਬ੍ਰਿਗੇਡ ਦਾ ਜਿੱਦਾਂ ਤੁਸੀਂ ਪਿਛਲੇ ਦਿਨੀ ਵੇਖਿਆ ਵੀ ਇੱਕ ਰੈਸਟੋਰੈਂਟ 'ਚ ਅੱਗ ਲੱਗੀ ਕਿੰਨਾ ਨੁਕਸਾਨ ਹੋਇਆ ਅੱਗੇ ਵੀ ਆਪਾਂ ਸ਼ਹਿਰ 'ਚ ਵੇਖਦੇ ਆ ਵੀ ਦੁਕਾਨਾਂ 'ਤੇ ਕਾਫੀ ਨੁਕਸਾਨ ਹੁੰਦਾ ਜਦੋਂ ਲੱਗਦਾ ਤੇ ਸਾਡੇ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਹੈ ਇਥੇ ਕਹੀਂ ਸਰਬਸੰਤੀ ਨਾਲ ਸਾਰੇ ਮਤੇ ਪਾਸ ਕੀਤਾ ਤੇ ਸਰਕਾਰ ਕੋਲ ਮੰਗ ਕਰਦੇ ਆਂ ਵੀ ਫਤੇਗੜ ਚੂੜੀਆਂ ਚ ਫਾਇਰ ਪਰਗੇੜ ਦਾ ਹੁਣ ਬਹੁਤ ਜ਼ਰੂਰੀ ਆ ਤੇ ਜਲਦ ਜਲਦ ਇਹ ਹੱਲ ਹੋਣਾ ਚਾਹੀਦਾ ਤੇ ਅਸੀਂ ਆਪਣੇ ਲੋਕ ਕਮੇਟੀ ਨੇ ਸਹਿਮਤੀ ਨਾਲ ਮਤਾ ਪਾਸ ਕਰਤਾ ਜੀ ਪਰ ਅਸੀਂ ਜਦੋਂ ਕਈ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨਾਲ ਕਈ ਵਾਰ ਗੱਲਬਾਤ ਹੁੰਦੀ ਆ ਉਹ ਕਹਿੰਦੇ ਵੀ ਨਗਰ ਕੌਂਸਲ ਜਿਹੜਾ ਹਾਊਸ ਆ ਉਹਦੀ ਜਿਹੜਾ ਬਹੁ ਸੰਤੀ ਆ ਉਹ ਕਾਂਗਰਸ ਦੀ ਆ ਪਰ ਉਹ ਸਾਨੂੰ ਸਾਥ ਨਹੀਂ ਦਿੰਦੇ ਸ਼ਹਿਰ ਦੇ ਵਿਕਾਸ ਲਈ ਜਾਂ ਜਿਹੜੇ ਹੋਰ ਵੀ ਮਤੇ ਨਹੀਂ ਪਾਉਂਦੇ ਜਾਂ ਐਸਟੀਮੇਟ ਨਹੀਂ ਦੱਸਦੇ ਉਹ ਉਹਨੂੰ ਇਹ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਅੱਜ ਹੀ ਵੇਖ ਲਓ ਕਿੰਨੇ ਮਤੇ ਹੀ ਪਾਸ ਕਰਤੇ ਆ ਤੇ ਪਿਛਲੇ ਤੁਸੀਂ ਕਮੇਟੀ ਕਰੋ ਪਤਾ ਕਰ ਸਕਦੇ ਜੇ ਮੇਰੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲੀ ਕਰੋੜ ਤੋਂ ზე ਉੱਪਰ ਹੀ ਅਸੀਂ ਮਤੇ ਹਰ ਵਾਰੀ 5-7 ਕੋਈ ਮਸਲੇ ਹੁੰਦੇ ਜਿਹੜੇ ਅਸੀਂ ਅਸੀਂ ਤੇ ਰੋਕਿਆ ਹੀ ਨਹੀਂ ਅਜੇ ਤੱਕ ਭਾਵੇਂ ਜਿੰਨੇ ਵੀ ਲਿਖਾਇਆ ਏਜੰਡੇ ਦੇ ਜਿਹੜੇ ਨਾ ਖਾਇਆ ਅਸੀਂ ਇਹ ਨਹੀਂ ਕਦੀ ਵੇਖਿਆ ਵੀ ਕਿਹਦੀ ਗਲੀ ਆ ਕੌਣ ਰਹਿੰਦਾ ਕਿੰਨੇ ਲਿਖਾਈ ਆ ਅਸੀਂ ਕਾਉਂਸਲਰ ਆ ਸਾਰੇ ਭਰਾ ਜੇ ਅਸੀਂ ਨਹੀਂ ਵੀ ਲਿਖਾਈ ਮੰਨ ਲਓ ਹੋਰ ਵੀ ਕਿਸੇ ਮੋਦਬਰ ਨੇ ਲਿਖਾਈ ਆ ਤੇ ਅਸੀਂ ਤੇ ਉੱਤੇ ਵੀ ਪਾਸ ਕਰਦੇ ਆ ਅਸੀਂ ਤੇ ਚਾਹੁੰਦੇ ਆ ਵੀ ਸ਼ਹਿਰ ਦਾ ਵਿਕਾਸ ਹੋਵੇ ਪੈਸਾ ਅਜੇ ਤੱਕ ਮੇਰੇ ਖਿਆਲ ਤੇ ਮੈਨੂੰ ਨਹੀਂ ਲੱਗਦਾ ਕੋਈ ਪੈਸਾ ਆਇਆ ਸਾਢੇ 3 ਸਾਲ ਹੋ ਗਏ ਪ੍ਰਧਾਨ ਜਿਹੜੇ ਅੱਗੇ ਵਿਕਾਸ ਦੀ ਮਤੇ ਜਾਂਦੇ ਰਹੇ ਆ ਤੁਹਾਡੇ ਜਿਹੜੇ ਮਤੇ ਪਾਈ ਜਾਂਦੇ ਰਹੇ ਆ ਹਾਂਜੀ ਉਹਦੇ ਲਈ ਪੈਸੇ ਆਉਂਦੇ ਰਹੇ ਆ ਕਿ ਨਹੀਂ ਬਾੜ ਸਾਹਿਬ ਮੈਂ ਤੁਹਾਨੂੰ ਦੱਸ ਸਰਕਾਰੋਂ ਕੋਈ ਪੈਸਾ ਨਹੀਂ ਆਇਆ ਸਾਢੇ 3 ਸਾਲ ਹੋ ਗਏ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ ਅਸੀਂ ਮਤਾ ਕਦੀ ਰੋਕਿਆ ਨਹੀਂ ਜਿਹੜਾ ਆਂਦੇ ਆ ਨਾ ਵੀ ਕਮੇਟੀ ਸਾਡਾ ਸਾਥ ਨਹੀਂ ਦਿੰਦੀ ਸਾਨੂੰ ਇੱਕ ਵਾਰੀ ਵੀ ਦੱਸੋ ਵੀ ਇਹਨਾਂ ਦੇ ਕਿਸੇ ਆਗੂ ਨੇ ਜਾਂ ਕਿਸੇ ਨੇ ਮਤਾ ਪਵਾਇਆ ਜਾਂ ਕਿਸੇ ਗਲੀ ਦਾ ਹੀ ਮਤੇ ਲੋ ਮਨਾ ਕੀਤਾ ਆ ਪਿਛਲੇ ਦਿਨੀ ਜਿਹੜੀ ਉਥੇ ਆ ਮਾਰਕ ਚ ਬੰਨੀ ਆ ਟੈਂਕੀ ਆ ਉਹਦਾ ਮਤਾ ਸਾਡੇ ਕੋ ਆਇਆ ਸੀ ਬੀਰ ਬੋਰ ਵੱਲੋਂ ਅਸੀਂ ਉਹ ਵੀ ਪਾਸ ਕਰਤਾ ਅੱਜ ਵੀ ਕੀਤੇ ਕਿੰਨੇ ਮਤੇ ਕਾਫੀ ਮਤੇ ਆ ਤਾਂ ਮੇਰੇ ਹਿਸਾਬ ਨਾਲ ਢੇਰ ਲੱਗ ਗਿਆ ਹੋਣਾ ਪਰ ਰੁਪਈਆ ਇੱਕ ਨਹੀਂ ਅਜਨਤਰ ਪੈਸੇ ਨਾ ਆਉਣਗੇ ਮਤੇ ਤੇ ਮਤੇ ਪਾ ਪਾ ਕੇ ਕੀ ਕਰਾਂਗੇ ਜੇ ਨਜਰ ਪੈਸੇ ਨਾ ਆਉਣਗੇ ਪੈਸੇ ਆਉਣ ਕੋਈ ਕੰਮ ਸ਼ੁਰੂ ਹੋਵੇ ਰੁਪਈਆ ਦੇਖ ਨਹੀਂ ਆਇਆ ਫਾਇਰ ਬ੍ਰਿਗੇਡ ਦਾ ਮਤਾ ਤੁਸੀਂ ਪਾਤਾ ਹਾਂਜੀ ਪਾਲਾ ਜਿਹੜਾ ਉਹਨਾਂ ਵਾਲੇ ਪਾਸੇ ਚਲ ਗਿਆ ਤੇ ਹੁਣ ਬੋਲ ਲਿਆਉਂਦੇ ਕਿ ਨਹੀਂ ਲਿਆਉਂਦੇ ਨਹੀਂ ਵੇਖੋ ਜੀ ਉਹਨਾਂ ਦੀ ਸਰਕਾਰ ਹੈ ਉਹਦਾ ਫਰਜ ਬੰਦਾ ਜਿਦੋਂ ਸਭ ਕਾਂਗਰਸ ਸਰਕਾਰ ਹੈ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ ਸਟੇਡੀਅਮ ਕਿੰਨਾ ਗੰਦ ਨਿਕਲਿਆ ਸਾਰਾ ਕੁਝ ਹੋਇਆ ਜੀ ਕਿੰਨੇ ਪੈਸੇ ਆਏ ਆ ਅਸੀਂ ਹੁਣ ਸਾਡਾ ਕਮੇਟੀ ਵੱਲੋਂ ਤੇ ਇਹ ਨਾ ਕੋਈ ਕਹਿ ਸਕਦੇ ਹੁਣ ਤੇ ਨੀ ਨਾ ਇਹ ਗੱਲ ਕਹਿ ਸਕਦੇ ਵੀ ਕਮੇਟੀ ਸਾਥ ਨਹੀਂ ਦਿੰਦੀ ਅਸੀਂ ਤਾਂ ਪਹਿਲਾਂ ਐਡਵਾਂਸ ਮਤਾ ਪਾਸ ਕਰਤਾ ਵੀ ਇਹਦੀ ਮੰਗ ਆ ਸ਼ਹਿਰ ਦੀ ਮੰਗ ਆ ਇਹ ਜ਼ਰੂਰੀ ਆ ਤੇ ਹੁਣ ਤੇ ਇਹ ਲਿਆਉਣ ਦੀ ਜਗ ਜਾਗੇ ਕਿਹੜੇ ਮਤ ਪਏ ਜੀ ਅੱਜ ਅੱਜ ਆਪਣੇ ਫਤਿਹਗੜ੍ਹ ਚੂੜੀਆ ਨਗਰ ਕੌਂਸਲ ਦੀ ਮੀਟਿੰਗ ਹੋਈ ਆ ਸਾਰੇ ਮੈਂਬਰ ਸਹਿਬਾਨ ਮੌਜੂਦ ਸੀ ਜ਼ਰੂਰੀ ਮਤਾ ਜਿਹੜਾ ਸਭ ਤੋਂ ਜ਼ਿਆਦਾ ਪਾਸ ਜਿਹਨੂੰ ਅਰਜੰਟ ਸਮਝਦੇ ਇੱਥੇ ਕੁਝ ਪਿਛਲੇ ਸਾਲਾਂ ਤੋਂ ਕਾਫੀ ਵਾਰੀ ਇੱਕ ਦੋ ਅੱਗਾਂ ਲੱਗੀਆਂ ਨੇ ਸ਼ਹਿਰ ਦੇ ਵਿੱਚ ਪਿਛਲੇ ਥੋੜੇ ਦਿਨਾਂ ਦੇ ਵਿੱਚ ਇਹ ਨਾਰ ਰੋਡ ਤੇ ਅੱਗ ਲੱਗੀ ਜਿਹੜਾ ਬਹੁਤ ਹੀ ਇੱਕ ਕਮਰਸ਼ੀਅਲ ਤੇ ਭੀੜ ਭੜਾ ਕੇਲਾ ਇਲਾਕਾ ਹੈ ਉਹਨੂੰ ਅਸੀਂ ਵੇਖਦੇ ਹੋਇਆ ਸਭ ਤੋਂ ਪਹਿਲਾਂ ਜ਼ਰੂਰੀ ਇਹ ਸਮਝਿਆ ਕਿ ਫਾਇਰ ਬ੍ਰਿਗੇਡ ਜਿਹੜੀ ਗੱਡੀ ਆ ਉਹ ਪਾਸ ਕੀਤੀ ਜਾਵੇ ਤਾਂ ਜੋ ਮੌਜੂਦਾ ਜਿਹੜੀ ਸਰਕਾਰ ਆ ਉਹਨੂੰ ਲਿਆਵੇ ਤੇ ਜਾਂ ਗਾਂ ਤੋਂ ਕੋਈ ਵੀ ਅਣਸੁਖਾਂ ਜਿਹੜੀ ਘਟਨਾ ਉਹ ਨਾ ਪਰੇ ਤੇ ਕੋਈ ਵੀ ਹਾਸਾ ਨਾ ਹੋ ਸਕੇ ਇਸ ਤੋਂ ਇਲਾਵਾ ਆਪਾਂ ਡਿਵੈਲਪਮੈਂਟ ਵਾਸਤੇ ਮਤੇ ਪਾਸ ਕੀਤੇ ਨੇ ਇੱਕ ਸ਼ਹਿਰ ਵਾਸੀਆਂ ਵਾਸਤੇ ਬੜੀ ਜ਼ਰੂਰੀ ਮੰਗ ਹੈਗੀ ਸੀ ਜਿਹੜੀ ਗੀਠੀ ਦਾਸ ਮੰਦਰ ਤੋਂ ਲੈ ਕੇ ਤੇ ਜਿਹੜਾ ਮੱਛੀ ਮਾਰਕੀਟ ਦਾ ਚੌਕ ਹੈ ਉੱਥੇ ਪਾਣੀ ਵਸਾਤਾ ਦੇਣਾ ਚ ਖੜ ਜਾਂਦਾ ਸੀ ਉਹਦਾ ਅਸੀਂ ਐਸਨ ਕਹਿ ਕੇ ਫੋਰੀ ਕਹਿਆ ਪਿਆ ਐਸਟੀਮੇਟ ਬਣਾਓ ਤੇ ਉਹਦਾ ਅਸੀਂ ਟੇਬਲ ਮੂਸ਼ਨ ਪਾ ਕੇ ਪਾਸ ਕਰਤਾ ਉਹ ਜਿਹੜੀ ਗਲੀ ਹੈ ਇੱਕ ਬਹੁਤ ਹੀ ਵਧੀਆ ਇੰਟਰਲੌਕ ਟਾਇਲ ਵਾਲੀ ਗਲੀ ਮੱਛੀ ਮਾਰਕੀਟ ਦੇ ਚੌਕ ਤੱਕ ਬਣੇਗੀ ਇਸ ਤੋਂ ਇਲਾਵਾ ਸਟ੍ਰੀਟ ਲੈਡ ਦੇ ਆਪਾਂ 5 ਲੱਖ ਦਾ ਪਾਸ ਕੀਤਾ ਹੋਰ ਵੀ ਆਪਾਂ ਡਿਵੈਲਪਮੈਂਟ ਦੇ ਜਿਹੜੇ ਸ਼ਹਿਰ ਦੀਆਂ ਵੇਰੀਅਸ ਵਾਡਾਂ ਨੇ ਜਿਵੇਂ 2 1 5 ਵਾਰਡ ਦੀ 1 6 ਨੰਬਰ ਵਾਰਡ ਦੀਆਂ ਗਲੀਆਂ ਨੇ ਉਹ ਅਸੀਂ ਪਾਸ ਕਰ ਦਿੱਤੀਆਂ ਨੇ ਤੇ ਸਰਕਾਰ ਪੈਸੇ ਦਿੰਦੀ ਹੈ ਤੇ ਉਹ ਨਾਲ ਹੀ ਟੈਂਡਰ ਲਾ ਕੇ ਤੇ ਕੰਮ ਸ਼ੁਰੂ ਹੋ ਜਾਏਗਾ ਸਰਕਾਰ ਨੂੰ ਸਹਿਯੋਗ ਦੇ ਰਹੇ ਹਾਂ ਵਿਕਾਸ ਦੀ ਸ਼ਹਿਰ ਦੇ ਵਿਕਾਸ ਦੇ ਵੇਖੋ ਜੀ ਬਾੜ ਸਾਹਿਬ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਅਸੀਂ ਤਾਂ ਜਿਉਂ ਕਮੇਟੀ ਸਾਡੀ ਬਣੀ ਹੈ ਸਰਕਾਰ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਪਰ ਮੌਜੂਦਾ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ ਜਿਉਂ ਦੀ ਇਹ ਸਰਕਾਰ ਬਣੀ ਆ ਪਾਰਟੀ ਦੀ ਮੈਨੂੰ ਦੱਸ ਦਿੱਤਾ ਜਾਵੇ ਨਾ ਤੇ ਮੇਰੇ ਮੈਂਬਰਾਂ ਸਾਹਿਬਾਨ ਦੀ ਨੌਲੇਜ ਹੈ ਨਾ ਪ੍ਰਧਾਨ ਦੀ ਨੌਲੇਜ ਹੈ ਨਾ ਯੋ ਸਾਡੀ ਨੌਲੇਜ ਵੀ 1 ਰੁਪਿਆ ਵੀ ਕਮੇਟੀ ਨੂੰ ਇਹਨਾਂ ਕੋਈ ਦਿੱਤਾ ਹੋਵੇ ਠੀਕ ਹੈ ਜੀ ਜੇ ਕੋਈ 1 ਰੁਪਿਆ ਵੀ ਲੈਂਦਾ ਹੋਵੇ ਤੇ ਮੈਨੂੰ ਦੱਸਿਆ ਜਾਵੇ ਆ ਅਨੁਦੀ ਨੌਲੇਜ ਨਹੀਂ ਹੈਗਾ ਬਾਕੀ ਸਰਕਾਰ ਨੇ ਸਾਨੂੰ ਅਜੇ ਤੱਕ ਕੋਈ ਆਪਣੇ ਲੈਵਲ ਤੇ ਐਸਟੀਮੇਟ ਨਹੀਂ ਦਿੱਤਾ ਕੋਈ ਆਪਣੇ ਲੈਵਲ ਤੇ ਸਾਨੂੰ ਕੋਈ ਸੁਝਾਅ ਵੀ ਨਹੀਂ ਦਿੱਤਾ ਕਿ ਤੁਸੀਂ ਆ ਐਸਟੀਮੇਟ ਆ ਆ ਚੀਜ਼ ਹੈ ਇਹਨੂੰ ਪਾਸ ਕਰੋ ਤੇ ਅਸੀਂ ਮਾਲ ਪੈਸੇ ਲਿਆ ਕੇ ਲਾਈਏ ਨਾ ਬਿਲਕੁਲ ਨਹੀਂ ਅਸੀਂ ਆਪਣੇ ਲੈਵਲ ਤੇ ਜਿਹੜੇ ਸਾਡੇ ਵਾਡਾ ਦੇ ਮੈਂਬਰ ਨੇ ਉਹ ਵੇਖਦੇ ਨੇ ਕਿਥੇ ਕੀ ਕੰਮ ਹੋਣ ਵਾਲਾ ਉਹਦਾ ਹੀ ਐਸਟੀਮੇਟ ਤਿਆਰ ਕਰਾ ਕੇ ਐਸੋ ਕੋਲੋਂ ਉਹੀ ਮਤੇ ਪਾ ਕੇ ਪਾਸ ਕਰਕੇ ਸਰਕਾਰ ਨੂੰ ਭੇਜ ਦਿੰਨੇ ਆ ਪਰ ਪੈਸਾ ਉਹਨਾਂ ਨਾਲ ਕੋਈ ਨਹੀਂ ਆਇਆ ਅਜੇ ਤੱਕ ਮੇਰੀ ਮਸੀ ਹਾਊਸ ਦੀ ਇਹ ਉਹਦੇ ਵਿੱਚ ਵਿਚਾਰਾ ਹੋਈਆਂ ਮਤੇ ਦੇ ਵੇਖੋ ਜੀ ਸ਼ਹਿਰ ਦੇ ਜਿੰਨੇ ਵੀ ਡਵੈਲਪਮੈਂਟ ਦੇ ਕੰਮ ਸੀ ਸਾਰੇ ਉਹਦੇ ਵਿੱਚ ਆਪਾਂ ਵਿਚਾਰ ਕੀਤੇ ਸਾਰੇ ਮੈਂਬਰ ਸਾਹਿਬਾਨ ਪ੍ਰਧਾਨ ਸਮੇਤ ਸਾਡੇ ਯੂ ਸਾਹਿਬ ਉੱਥੇ ਹਾਜ਼ਰ ਸੀਗੇ ਸਭ ਤੋਂ ਜਿਹੜਾ ਮੇਨ ਮਤਾ ਸੀ ਆ ਜਿਹੜਾ ਅਜੇ ਤੱਕ ਬੜੀ ਡਿਮਾਂਡ ਸੀਗੀ ਲੋਕਾਂ ਦੀ ਕਿ ਆ ਜਿਹੜਾ ਸ਼ਾਬਾਨ ਆ ਇਹ ਜਿਹੜਾ ਇਥੇ ਸ਼ਹਿਰ ਦੇ ਵਿੱਚ ਲਿਆਂਦਾ ਜਾਵੇ ਅਸੀਂ ਥੋੜੇ ਜਿਹੜੀ ਹੋਇਆ ਜਿਹੜੀ ਆਪਾਂ ਵੀਕਲ ਤੇ ਖੜਦੇ ਥੋੜੇ ਜਿਹੜੀ ਹੋਇਆ ਉਹ ਅਸੀਂ ਇੱਕ ਇਹ ਪ੍ਰੋਬਲਮ ਸਾਡੇ ਧਿਆਨ ਚ ਵੀ ਆਈ ਤੇ ਅਸੀਂ ਆਉਂਦਿਆਂ ਹੀ ਕਮੇਟੀ ਦੇ ਧਿਆਨ ਚ ਲਾ ਕੇ ਉਹਦਾ ਮਤਾ ਪਵਾ ਕੇ ਤੇ ਅਸੀਂ ਉਹ ਭੇਜ ਦਿੱਤਾ ਵਾ ਤਾਂ ਕਿ ਉਹ ਛਾਵਾਂ ਜਿਹੜਾ ਆਵੇ ਤੇ ਲੋਕਾਂ ਜਿਹੜੀ ਉਹਦੀ ਵੱਤ ਉਹ ਜਿਹੜੀ ਆ ਉਹ ਫੈਸਿਲਿਟੀ ਮਿਲ ਸਕੇ ਅ ਬਖਲਾ ਸਾਹਿਬ ਜਿਹੜੇ ਹੁਣ ਮਤੇ ਪਏ ਆ ਸਿਆ ਵੀ ਇਹਨਾਂ ਦੇ ਪੂਰੇ ਚੜਨ ਦੇ ਦੇਖੋ ਜੀ ਅਸੀਂ ਇੱਕ ਜਿਹੜੀ ਕਮੇਟੀ ਆ ਇਹ ਸਰਕਾਰ ਦਾ ਇੱਕ ਹਿੱਸਾ ਵਾ ਸਾਡਾ ਕੰਮ ਆ ਮਤੇ ਪਾ ਕੇ ਡਵੈਲਪਮੈਂਟ ਵਾਸਤੇ ਮਤੇ ਭੇਜਣੀ ਔਰ ਸਰਕਾਰ ਨੂੰ ਇਹ ਜਦੋਂ ਮਤੇ ਪਾਉਨੇ ਆ ਉਹਦਾ ਵੀ ਹੱਕ ਬੰਦਾ ਕਿ ਜਿਹੜੇ ਹੀ ਮਤੇ ਪਾਉਨੇ ਜਿਹੜੇ ਡਿਮਾਂਡਸ ਕਰਦੇ ਆ ਸਾਨੂੰ ਉਹਦੇ ਪੈਸੇ ਭੇਜੇ ਜੋ ਪੈਸੇ ਭੇਜਣਗੇ ਤੇ ਅਸੀਂ ਜਿਹੜੇ ਸ਼ਹਿਰ ਦੇ ਡਵੈਲਪਮੈਂਟ ਦੇ ਕੰਮ ਹੈ ਜਿਹੜੇ ਪ੍ਰੋਪਰ ਜਿਹੜੇ ਢਾਂਗ ਨਾਲ ਕਰਾਵਾਂਗੇ ਕੋਈ ਵੀ ਐਫੋਜੀ ਗੱਲ ਨਹੀਂ ਹੈਗੀ ਤੇ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਨਾ ਜਾਈਏ ਤੇ ਅੱਜ ਹਾਊਸ ਦੀ ਮੀਟਿੰਗ ਵਿੱਚ ਮਤੇ ਪਾਏ ਗਏ ਇਹ ਪੈਸੇ ਭੇਜੇ ਹੁਣ ਫਾਇਰ ਸਟੇਟ ਪਾਏ ਗਏ ਫਾਇਰ ਸਟੇਟ ਘਟ ਕੇ ਗਲੰਗ ਵਾਸਤੇ ਹੋਣਾ ਚਾਹੀਦਾ ਇੱਕ ਡੈਡ ਬੋਡੀ ਦੋਸ਼ ਕਾਢ ਲਿਤਾ ਬਜੀ ਨਵੀਂ ਕੁਰਦਾਨ ਮਾਰ ਪਾਇਆ ਗਿਆ ਇਹ ਕਮੇਟੀ ਪਾਕਿਤ ਕੰਮ ਕਰ ਰਹੇ ਆ ਅੱਜ ਹਾਉਸ ਦੀ ਮੀਟਿੰਗ ਸੀਗੀ ਜਿਹਦੇ ਵਿੱਚ ਸਾਰੀ ਕਾਉਂਸਲ ਨੇ ਜੁਨੈਨਿਮਸਲੀ ਮੇਰੇ ਸਾਥੀ ਕਾਉਂਸਲ ਜਿਹੜੇ ਨੇ ਤੇ ਨਾਲ ਖੜੇ ਨੇ ਜਿਵੇਂ ਕਿ ਤੁਹਾਨੂੰ ਇਹਨਾਂ ਦੱਸਿਆ ਕਿ ਸ਼ਾਇਦ ਜ ਬੜੀ ਵਾਰ ਦੇਖਿਆ ਗਿਆ ਕਿ ਵੀ ਅੱਗ ਲੱਗ ਜਾਂਦੀ ਸੀ ਤੇ ਗੱਡੀਆਂ ਦੂਰੋਂ ਆਉਂਦੀਆਂ ਹੀ ਬਟਾਲਿਓਂ ਜਾਂ ਅਮਰਸੋਂਹੇਆਂ ਉਹਨਾਂ ਦੇ ਪਹੁੰਚਣ ਤੱਕ ਜਿਹੜਾ ਨੁਕਸਾਨ ਕਾਫੀ ਹੋ ਜਾਂਦਾ ਸੀਗਾ ਉਹ ਥੋੜੇ ਦਿਨ ਪਹਿਲਾਂ ਹੀ ਨਾਲ ਰੋਡ ਤੇ ਅੱਗ ਲੱਗੀ ਸੀ ਉਹਨੂੰ ਮੱਦੇਜ ਨਜ਼ਰ ਰੱਖਦਿਆਂ ਹੋਇਆਂ ਅੱਜ ਜਨੈਨੀਮਸਲੀਹੀਂ ਮਤਾ ਪਾਸ ਕਰਕੇ ਸਰਕਾਰ ਤੋਂ ਡਿਮਾਂਡ ਕੀਤੀ ਆ ਕਿ ਫੌਰੀ ਤੌਰ ਤੇ ਜਿਹੜੀ ਮਿਊਨਿਸਪਲ ਕਾਉਂਸਲ ਫਰਦਿਕੜ ਚੁੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਗਾਂ ਅ ਫਿਊਚਰ ਵਿੱਚ ਕਿਸੇ ਦਾ ਕੋਈ ਨੁਕਸਾਨ ਜਾਨੀ ਤੇ ਮਾਲੀ ਕੋਈ ਨੁਕਸਾਨ ਨਾ ਹੋਵੇ ਇਸ ਤੋਂ ਇਲਾਵਾ ਜਿੱਦਾਂ ਥੋੜੇ ਜਣੇ ਪਹਿਲਾਂ ਸਾਡੇ ਬਰੇਤ ਸਤਕਾਰਯੋਗ ਸ਼੍ਰੀ ਸ਼ੋਕ ਪਾਂਧੀ ਜੀ ਐਕਸਪੀਡੈਂਸ ਸੀਗੇ ਉਹਨਾਂ ਦੀ ਡੈਥ ਹੋਈ ਤਾਂ ਉਹਨਾਂ ਗੱਡੀ ਬਾਹਰੋਂ ਮਗਾਈ ਸੀ ਡੈੱਡ ਬੋਡੀ ਖੜਨ ਵਾਸਤੇ ਸ਼ਮਸ਼ਾਨ ਘਾਟ ਉਹ ਵੀ ਸਾਡੇ ਨੋਟਿਸ ਚ ਆਈ ਸੀ ਉਹਦਾ ਵੀ ਅ ਜਨੈਨੀਮਸਲੀ ਹ ਹ ਉਸ ਨੇ ਮਤਾ ਪਾਸ ਕਰਤਾ ਤਾਂ ਕਿ ਉਹ ਵੀ ਲੋਕਾਂ ਨੂੰ ਅੱਗੇ ਤੋਂ ਕੋਈ ਪ੍ਰੋਬਲਮ ਫੇਸ ਨਾ ਕਰਨੀ ਪਵੇ ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਪੁੱਛਿਆ ਤੁਸੀਂ ਵੀ ਫੰਡਸ ਫੰਡਸ ਹਨ ਜਿਉਂਦੀ ਸਰਕਾਰ ਬਣੀ ਹੈ 1 ਰੁਪਇਆ ਸਨ ਅਜੇ ਤੱਕ ਨਹੀਂ ਆਇਆ ਸਾਡੇ ਜਿਹੜੇ ਕੋ ਪੁਰਾਣੇ ਪੈਸੇ ਸੀ ਜਿਹੜੋ ਕਾਂਗਰਸ ਸਰਕਾਰ ਸੀ ਜਿਹੜੋ ਬਾਦ ਸਾਹਿਬ ਨੇ ਦਸਰਾਤ ਤੇ ਪ੍ਰਿੰਸ ਬਾਈਬਾ ਸੀ ਸੀ ਸਾਡੇ ਸਰਕਾਰ ਜੋ ਹੈ ਮਲੇ ਨੇ ਜਿਹੜੇ ਉਹਨਾਂ ਦੇ ਪੈਸੇ ਹੈ ਲੈਂਦੇ ਸੀ ਉਹ ਅਸੀਂ ਲਾ ਕੇ ਤਕਰੀਬਨ ਜਿੰਨੇ ਸਾਰੇ ਡਵੈਲਪਮੈਂਟ ਦੇ ਕੰਮ ਕਰਾਏ ਆ ਹੋਰ ਵੀ ਅਸੀਂ ਸਰਕਾਰ ਦੇ ਨਾਲ ਪੂਰਾ ਕੋਪਰੇਟ ਕਰਨ ਨੂੰ ਤਿਆਰ ਆ ਕਰਦੇ ਵੀ ਆ ਬੜੇ ਮਤੇ ਪਾਸ ਕੀਤੇ ਆ ਜਿਵੇਂ ਕਿ ਸ਼ਹਿਰ ਵਿੱਚ ਸਿਕਿਉਰਿਟੀ ਸਿਸਟਮ ਦੀ ਬੜੀ ਲੋੜ ਆ ਉਹ ਵੀ ਅਸੀਂ ਕਾਫੀ ਦਰ ਪਹਿਲਾਂ ਕੈਮਰੇ ਲਾਉਣ ਵਾਸਤੇ ਮਤਾ ਪਾਸ ਕੀਤਾ ਹੋਇਆ ਤਾਂ ਕਿ ਜਿਹੜੀਆਂ ਚੋਰੀਆਂ ਚੋਰੀ ਕਰਕੇ ਜਾਂ ਲੁੱਟੋਖਾ ਕਰਕੇ ਭੱਜਦੇ ਨੇ ਲੋਕੀ ਭੱਜ ਨਾ ਸਕਣ ਪਰ ਫੰਡਸ ਨਾ ਹੋਣ ਕਰਕੇ ਅਸੀਂ ਪਰਚੇਜ਼ ਨਹੀਂ ਕਰ ਸਕੇ ਉਸ ਤੋਂ ਇਲਾਵਾ ਅਸੀਂ ਇੱਕ ਗਲਾਸਸ ਲੱਗਦੇ ਆ ਮੋੜਾ ਉੱਪਰ ਸ਼ੀਸ਼ੇ ਜਿਹੜੇ ਕਿ ਉਹ ਟ੍ਰੈਫਿਕ ਦੇ ਵਿੱਚ ਕਾਫੀ ਲੋਕਾਂ ਜਾਣੋ ਚ ਬੜੀ ਸਹਾਇੀ ਹੁੰਦੇ ਆ ਤਾਂ ਕਿ ਮੋੜ ਤੋਂ ਆ ਕੇ ਬੰਦਾ ਦੇਖ ਲੇ ਪਿੱਛੋਂ ਗੱਡੀ ਆ ਰਹੀ ਹੈ ਪਤਾ ਲੱਗ ਜੇ ਉਹ ਆਪਿਆ ਵੀ ਕੋਈ ਐਕਸੀਡੈਂਟ ਨਾ ਹੋ ਸਕੇ ਉਹ ਵੀ ਅਸੀਂ ਮਤਾ ਪਾਸ ਕੀਤਾ ਆ ਇਸ ਤੋਂ ਇਲਾਵਾ ਸਾਡੀ ਆ ਕੌਂਸਲ ਤੋਂ ਲੈ ਕੇ ਸਟੇਸ਼ਨ ਤੱਕ ਸਾਡੀ ਰੋਡ ਬਣਨ ਵਾਲੀ ਆ ਬਹੁਤ ਖਰਾਬ ਹੋਈ ਪਈ ਆ ਕੱਡੇ ਬੜੇ ਨੇ ਪਰ ਉਹ ਵੀ ਕਰੋੜ ਸਵਾ ਕਰੋੜ ਦਾ ਫੰਡ ਆ ਮਤਾ ਹੀ ਉਹ ਵੀ ਸਾਡੀ ਕੌਂਸਲ ਨੇ ਪਾਸ ਕੀਤਾ ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਵੀ ਸਾਨੂੰ ਪੈਸੇ ਦਿੱਤੇ ਜਾਣ ਤਾਂ ਕਿ ਅਸੀਂ ਜਿਹੜੇ ਆ ਉਹ ਵੀ ਕੰਮ ਹੋ ਜਾ ਕੌਂਸਲ ਕਰਵਾ ਸਕੇ ਇਸ ਤੋਂ ਇਲਾਵਾ WhatsApp ਸਾਡੇ ਬੱਸ ਸਟੈਂਡ ਦਾ ਕੰਮ ਪੈਣ ਗਿਆ ਜਦੋਂ ਕਾਸ ਦੀ ਗਵਰਨਰ ਸੀਗੀ ਉਹਦਾ ਬੱਸ ਸਟੈਂਡ ਪਾਸ ਵੀ ਆ ਉਹਦੇ ਪੈਸੇ ਹੀ ਪਾਸ ਹੋਏ ਆ ਸਭ ਕੁਝ ਉਹਦਾ ਸਕੈਚ ਬਣ ਕੇ ਤਿਆਰ ਆ ਈਚੜਾ एवरीथिंग ਇਜ਼ ਰੈਡੀ ਬਟ ਸਾਨੂੰ ਸਰਕਾਰ ਨੇ ਅਜੇ ਤੱਕ ਪੈਸੇ ਨਹੀਂ ਭੇਜੇ ਜੇ ਸਰਕਾਰ ਸਾਨੂੰ ਪੈਸੇ ਭੇਜੇ ਤੇ ਉਹ ਵੀ ਬਸਟਡੀ ਬਣ ਕੇ ਥੋੜੇ ਹੀ ਸਮੇਂ ਦੇ ਵਿੱਚ ਤਿਆਰ ਹੋ ਜਾਊਗਾ ਸੋ ਇਸ ਕਰਕੇ ਬਹੁਤ ਕੰਮ ਨੇ ਜਿਹੜੇ ਅਸੀਂ ਪਹਿਲਾਂ ਹੀ ਆਲਰੇਡੀ ਪਾਸ ਕਰ ਚੁੱਕੇ ਆ ਤੇ ਹੁਣ ਵੀ ਅਸੀਂ ਪਾਸ ਕਰਨ ਦੇ ਆ ਤੇ ਕਰਨ ਨੂੰ ਤਿਆਰ ਆ ਅਸੀਂ ਸਰਕਾਰ ਨੂੰ ਇੱਕੋ ਗੱਲ ਆਨੇ ਆ ਕਿ ਸਾਨੂੰ ਪੈਸੇ ਦਿੱਤੇ ਜਾਣਾ ਅਸੀਂ ਬਿਨਾਂ ਪੱਖਪਾਤ ਤੋਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਾਵਾਂਗੇ ਇਹ ਕਿਸੇ ਦੇ ਘਰ ਦੀ ਜਾਂ ਨਿੱਜੀ ਡਿਵੈਲਪਮੈਂਟ ਨਹੀਂ ਪੂਰੇ ਫਤਿਹਗੜ ਚੂੜੀਆਂ ਦੀ ਡਿਵੈਲਪਮੈਂਟ ਹੈ ਮਰੇ ਉਹ ਵੀ ਬੜਾ ਜ਼ਰੂਰੀ ਮਤਾ ਸੀ ਬਾਠ ਮਾਰਕੀਟ ਤੋਂ ਸੈਂਟਰ ਗੁਰਦਾਰੇ ਦੀ ਗਲੀ ਦਾ ਬਹੁਤ ਮਹਗਾ ਹਾਂਜੀ ਹਾਂਜੀ ਉਹ ਸੈਂਟਰ ਗੁਰਦਾਰੇ ਤੋਂ ਲੈ ਕੇ ਬਾਠ ਮਾਰਕੀਟ ਤੱਕ ਜਿਹੜੀ ਸੀ ਬੜੀ ਸਮੱਸਿਆ ਸੀ ਇੱਕ ਤੇ ਗਲੀ ਛੋਟੀ ਆ ਇੱਕ ਉੱਤੇ ਨਾਲੀਆਂ ਨੇ ਤੇ ਉਹ ਬਲੌਕ ਹੋ ਜਾਂਦਾ ਤੇ ਓਵਰਫਲੋ ਹੁੰਦਾ ਲੋਕਾਂ ਜਿਹੜੀ ਆ ਉਹ ਥਾਂ ਵੀ ਨਹੀਂ ਵਾ ਤੇ ਉਹ ਪੈਰ ਲਿੱਪੜ ਜਾਂਦੇ ਲੋਕ ਗੁਰਦਾਰੇ ਜਾਣ ਸੰਗਤਾਂ ਨੂੰ ਜਾਣ ਦੀ ਬੜੀ ਪ੍ਰੋਬਲਮ ਸੀ ਉਹ ਵੀ ਅ ਜਨੈਨਿਮਸਲੀ ਕਾਉਂਸਲ ਨੇ ਮਤਾ ਪਾਸ ਕਰਤਾ ਉਹ ਵੀ ਜਲਦੀ ਕਰਵਾ ਦਿੱਤਾ ਜਾਏਗਾ ਮਤਾ ਸੰਬੰਧੀ ਜੀ ਜੋ ਹਾਊਸ ਤੇ ਮਤੇ ਪਾਏ ਗਏ ਨੇ ਇਹ ਬਹੁਤ ਵਧੀਆ ਮਤੇ ਨੇ ਮਤੇ ਤੇ ਹਮੇਸ਼ਾ ਹੀ ਸ਼ੁਰੂ ਤੋਂ ਹੀ ਜਦੋਂ ਦੀ ਕਾਉਂਸਲ ਬਣੀ ਹੈ ਬੜੇ ਬੜੇ ਵਧੀਆ ਮਤੇ ਜਿਹੜੇ ਨੇ ਅਸੀਂ ਪਾਉਂਦੇ ਆਏ ਆ ਔਰ ਨਗਰ ਕਾਉਂਸਲ ਦਾ ਸਾਥ ਜਿਹੜਾ ਹੈ ਉਹ तकरीबन ਸਾਰਾ ਹੀ ਲੋਕਾਂ ਦੇ ਵਿਕਾਸ ਲਈ ਮਤੇ ਜਿਹੜੇ ਆ ਹਮੇਸ਼ਾ ਤੋਂ ਹੀ ਪੈਂਦੇ ਆਏ ਆ ਬਟ ਹੁੰਦਾ ਕੀ ਹੈ ਕਿ ਇਹ ਮਤੇ ਅਸੀਂ ਪਾਨੇ ਆ ਨਗਰ ਕਾਉਂਸਲ ਜਿਹੜੀ ਹੈ ਪਾ ਰਹੀ ਹੈ ਕੋਈ ਮੇਰੇ ਵਾਈਫ ਕਾਉਂਸਲਰ ਇੱਥੇ ਇਹਨਾਂ ਨੇ ਪੈਸਾ ਗਵਰਨਮੈਂਟ ਨੇ ਦੇਣਾ ਬਟ ਪੈਸਾ ਜਿਹੜਾ ਨਾ ਉਹ ਜਿੱਦਾਂ ਸਾਰਿਆਂ ਮੇਰੇ ਭਰਾਵਾਂ ਨੇ ਦੱਸਿਆ ਕਿ ਪੈਸਾ 1 ਰੁਪਈਆ ਵੀ ਜਿਹੜਾ ਇਹਨਾਂ 3.5 ਸਾਲਾਂ ਚ ਫਤਿਹਗੜ ਦੀ ਡਿਵੈਲਪਮੈਂਟ ਵਾਸਤੇ ਨਹੀਂ ਆਇਆ ਪਿਛਲਾ ਹੀ ਫੰਡ ਯੂਜ਼ ਹੋ ਰਿਹਾ ਉਹਨੂੰ ਹੀ ਕਰ ਕਰਾ ਕੇ ਅਸੀਂ ਜਿੰਨਾ ਕੁ ਹੋ ਸਕਦਾ ਹੈ ਸਾਰਾ ਕਮ ਨਗਰ ਕੌਂਸਲ ਕਰ ਰਹੀ ਹੈ ਸੋ ਡਿਮਾਂਡ ਤੇ ਇਹੀ ਹੈ ਕਿ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਪਾਰਸ਼ੀਅਲਟੀ ਨਾ ਕੀਤੀ ਜਾਏ ਇਹ ਵੀ ਪੰਜਾਬ ਦਾ ਹਿੱਸਾ ਹੈ ਇੱਥੋਂ ਦੇ ਵੀ ਲੋਕ ਵਸਦੇ ਨੇ ਕਿ ਲੋਕਾਂ ਦੇ ਕੰਮ ਨੇ ਇਹ ਕਿਸੇ ਦਾ ਡਿਜੀ ਕੰਮ ਨਹੀਂ ਤੇ ਪੇਮੈਂਟ ਜਿਹੜੀ ਹੈ ਜੋ ਵੀ ਫੰਡਸ ਨਗਰ ਕੌਂਸਲ ਡਿਮਾਂਡ ਕਰਦੀ ਹੈ ਵਾਜਿਬ ਦੇ ਕੇ ਉਹਨੂੰ ਭੇਜਿਆ ਜਾਏ ਤਾਂ ਕਿ ਜਿਹੜੇ ਸ਼ਹਿਰ ਤੇ ਰੁਕੇ ਕੰਮ ਨੇ ਉਹ ਪੂਰੇ ਹੋ ਸਕਣ ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਚੀਜ਼ਾਂ ਜ ਜਿਨ੍ਹਾਂ ਨੇ ਪਾਸ ਕੀਤੀਆਂ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੱਸਿਆ ਤੁਹਾਨੂੰ ਉਹ ਸ਼ਬ ਵਾਹਨ ਬਹੁਤ ਵੱਡੀ ਡਿਮਾਂਡ ਸੀ ਉਹ ਪੂਰੀ ਹੋਈ ਅਗਰ ਪੈਸਿਆਂ ਦਾ ਫਲੋ ਗਵਰਨਮੈਂਟ ਵੱਲੋਂ ਹੋਏ ਤੇ ਫਿਰ ਦਿੱਕਤ ਖਤਮ ਹੋ ਸਕਦੀ ਕਾਫੀ ਦਿੱਕਤਾਂ ਹੱਲ ਹੋ ਸਕਦੀਆਂ